ਪੈਂਦਾ ਕਹਿੰਦੇ ਪਾਣੀ। ਫਿਰ ਉਹੀ ਖੰਭੇ ਨੇ, ਉਹੀ ਤਾਰਾਂ ਨੇ ਜੀ। ਹੁਣ ਕਿਵੇਂ ਆਉਂਦੀ ਹੈ? ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀ ਖਾਨ ਚਲਾ ਲਈ ਉੱਥੇ, 27-27 ਦਿਨ ਦਾ ਕੋਲਾ ਪਿਆ। ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਆ ਪੱਤਰਕਾਰ ਖੜੇ ਨੇ, ਇਹੀ ਖਬਰਾਂ ਲਾਉਂਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰੇ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ 1.5 ਦਿਨ ਦਾ ਕੋਲਾ। ਹੁਣ ਮੈਂ ਸੀ ਉਹ ਕੀ ਕਰੀਏ ਹੁਣ, ਮੋਮਬੱਤੀਆਂ ਦਾ ਪ੍ਰਬੰਧ ਕਰੀਏ, ਜਨਰੇਟਰਾਂ ਦਾ ਪ੍ਰਬੰਧ ਕਰੀਏ। ਹੁਣ ਤਾਂ ਨਹੀਂ ਕਦੇ ਖਬਰ ਆਈ ਇਦਾਂ ਦੀ। 27-27 ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ, 27-27 ਦਿਨ ਦਾ। ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ, 2-4 ਦਿਨ ਗੱਡੀਆਂ ਰੋਕ ਲਓ, ਹਜੇ ਕੋਲਾ ਪਿਆ। ਇਹ ਨੀਤਾਂ ਨੂੰ ਮੁਰਾਦਾਂ ਨੇ। ਤੁਸੀਂ ਚੰਗੇ ਲੋਕ ਹੋ, ਤੁਸੀਂ ਦੇਸ਼ ਭਗਤ ਬੰਦੇ ਹੋ, ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ, ਵਧੀਆ ਨੌਕਰੀਆਂ ਕਰ ਲਈਏ, ਕੰਮਕਾਰ ਸਿੱਖਣ ਦਾ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ, ਸਕਿੱਲ ਸਿਖਾਈਏ ਉਹਨਾਂ ਨੂੰ, ਕੋਈ ਮਹਾਰਤ ਕਲਾ ਸਿਖਾਈਏ। ਪਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ, ਕੋਈ ਨਾ ਕੋਈ ਕਲਾ ਦਿੱਤੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ, ਪਰ ਮੈਂ ਕਿਹਾ ਸੀ ਮੇਰੇ ਉਦਘਾਟਨ ਦੀ ਵੇਟ ਨਾ ਕਰਿਓ, ਚਲਾ ਦਿਓ ਪੁਲ ਨੂੰ। ਤੇ ਹੁਣ ਵੀ ਆਪਾਂ ਪੁਲ ਰੋਕ ਕੇ ਖੜੇ ਹਾਂ ਵੈਸੇ, ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਤੱਕ ਦਾ ਸਫ਼ਰ ਜਿਹੜਾ ਉਹ ਸ਼ਾਰਟ ਕਰੀਏ। ਬਾਕੀ ਮੀਡੀਆ ਵਾਲੇ ਸਾਡੇ ਵੀਰ ਖੜੇ ਨੇ, ਸਾਰੇ ਦੋਸਤ ਮਿੱਤਰ ਨੇ, ਬਠਿੰਡਾ ਵਾਲੇ, ਰਾਮਪੁਰੇ ਫੂਲ ਵਾਲੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਾਣਾ, ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵੱਡੇ ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ, ਇਕੱਲੇ ਐਲਾਨ ਨਹੀਂ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ। ਜਦੋਂ ਮੈਂ ਕਿਹਾ ਸੀ ਇਹ ਗੱਲ ਅੱਜ ਤੋਂ 3 ਸਾਲ ਪਹਿਲਾਂ, ਤਾਂ ਮਜ਼ਾਕ ਉਡਾਉਂਦੇ ਸੀ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਲੈ ਕਹਿੰਦੇ ਐਂ ਕਿਵੇਂ ਹੋ ਜਾਊਗਾ? ਹੁੰਦਾ ਨਾ, ਬਿਜਲੀ ਵੀ ਹੁੰਦੀ ਹੈ, ਨਾਲ ਕੱਸੀ ਦਾ ਪਾਣੀ ਵੀ ਹੁੰਦਾ, ਬੱਲਬ ਜਗਦਾ ਹੁੰਦਾ। ਮੈਨੂੰ ਵੀਡੀਓ ਆਈਆਂ ਬਹੁਤ, ਕਹਿੰਦੇ ਮੋਟਰ ਨਹੀਂ ਚਲਾਉਂਦੇ, ਕਹਿੰਦੇ ਆਹ ਆਈ ਜਾਂਦਾ ਤਾਂ ਐਂ ਪੈਂਦਾ ਕਹਿੰਦੇ ਪਾਣੀ। ਫਿਰ ਉਹੀ ਖੰਭੇ ਨੇ, ਉਹੀ ਤਾਰਾਂ ਨੇ ਜੀ। ਹੁਣ ਕਿਵੇਂ ਆਉਂਦੀ ਹੈ? ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀ ਖਾਨ ਚਲਾ ਲਈ ਉੱਥੇ, 27-27 ਦਿਨ ਦਾ ਕੋਲਾ ਪਿਆ। ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਆ ਪੱਤਰਕਾਰ ਖੜੇ ਨੇ, ਇਹੀ ਖਬਰਾਂ ਲਾਉਂਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰੇ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ 1.5 ਦਿਨ ਦਾ ਕੋਲਾ। ਹੁਣ ਮੈਂ ਸੀ ਉਹ ਕੀ ਕਰੀਏ ਹੁਣ, ਮੋਮਬੱਤੀਆਂ ਦਾ ਪ੍ਰਬੰਧ ਕਰੀਏ, ਜਨਰੇਟਰਾਂ ਦਾ ਪ੍ਰਬੰਧ ਕਰੀਏ। ਹੁਣ ਤਾਂ ਨਹੀਂ ਕਦੇ ਖਬਰ ਆਈ ਇਦਾਂ ਦੀ। 27-27 ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ, 27-27 ਦਿਨ ਦਾ। ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ, 2-4 ਦਿਨ ਗੱਡੀਆਂ ਰੋਕ ਲਓ, ਹਜੇ ਕੋਲਾ ਪਿਆ। ਇਹ ਨੀਤਾਂ ਨੂੰ ਮੁਰਾਦਾਂ ਨੇ। ਤੁਸੀਂ ਚੰਗੇ ਲੋਕ ਹੋ, ਤੁਸੀਂ ਦੇਸ਼ ਭਗਤ ਬੰਦੇ ਹੋ, ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ।